ਸ਼ਲੋਕ ਕਬੀਰ ਗगन ਦਮਾਮਾ ਬਾਜਿਉ ਪਰਿਓ ਨਿਸ਼ਾਨ ਘਾਉ ਖੇਤ ਜੋ ਮੰਡਿਓ ਸੂਰਮਾ ਅਬ ਜੂ ਜਨ ਕੋ ਦਾਵ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾੜੈ ਖੇਤ ਕਬੀਰ ਕਾ ਸ਼ਬਦ ਰਾਗ ਮਾਰੂ ਬਾਣੀ ਨਾਮ ਦਿਓ ਜੀ ਕੀ ਇੱਕ ਓੰਕਾਰ ਸਤਗੁਰ ਪ੍ਰਸਾਦ ਚਾਰ ਮੁਕਤ ਚਾਰੇ ਸਿੱਧ ਮਿਲਕੇ ਦੂਲਾਹਾ ਪ੍ਰਭ ਕੀ ਸਰਨ ਪਰਿਉ ਮੁਕਤ ਭਇਓ ਚਉ ਹੂੰ ਜੁਗ ਜਾਣਿਉ ਜਸ ਕੀਰਤ ਮਾਥੈ ਛਤਰ ਧਰਿਉ ਰਾਜਾ ਰਾਮ ਜਪਤ ਕੋ ਕੋ ਨਾ ਤਰਿਉ ਗੁਰ ਅਪਦੇਸ ਸਾਧ ਕੀ ਸੰਗਤ ਭਗਤ ਭਗਤ ਤਾ ਕੋ ਨਾਮ ਪਰਿਉ ਰਹਾਉ ਸੰਖ ਚੱਕਰ ਮਾਲਾ ਤਿਲਕ ਬਿਰਾਜਤ ਦੇਖ ਪਰ ਤਾਪ ਜਮ ਡਰਿਉ ਨਿਰਪਉ ਭਏ ਰਾਮ ਬਲ ਗਰਜਿਤ ਜਨਮ ਮਰਨ ਸੰਤਾਪ ਹਿਰਿਉ ਅੰਮ੍ਰੀਕ ਕੋ ਦਿਉ ਅਪੈ ਪਦ ਰਾਜ ਭੀਖਣ ਅਧਕ ਕਰਿਉ ਨੌ ਨਿਧ ਠਾਕੁਰ ਦਈ ਸੁਦਾਮੈ ਤਰੂ ਅਟਲ ਅਜਹੂ ਨਾ ਡਰਿਉ ਭਗਤ ਹੈ ਤੇ ਮਾਰਿਉ ਹਰਨਾਖਸ਼ ਨਾਰ ਸਿੰਘ ਰੂਪ ਹੋਏ ਦੇ ਧਰਿਓ ਨਾਮਾ ਕਹੈ ਭਗਤ ਬਸ ਕੇਸਵ ਅਜਹੁ ਬਲ ਕੇ ਦਵਾਰ ਖਰੂ ਮਾਰੂ ਕਬੀਰ ਜੀਓ ਦੀਨ ਬਸਾਰਿਓ ਰੇ دیਵਾਨੇ ਦੀਨ ਬਸਾਰਿਓ ਰੇ ਪੇਟ ਭਰਿਓ ਪਸੂਆ ਜਿਓ ਸੋਇਓ ਮਨੁਖ ਜਨਮ ਹੈ ਹਾਰਿਓ ਰਹਾਉ ਸਾਧ ਸੰਗਤ ਕਬਹੂ ਨਹੀਂ ਕੀਨੀ ਰੱਤੇਉ ਤੰਦੈ ਝੂਠ ਸਵਾਨ ਸੂਕਰ ਬਾਇਸ ਜਿਵੇਂ ਭਟਕਤ ਚਾਲਿਉ ਊਠ ਆਪਸ ਕੋ ਦੀਰਘ ਕਰ ਜਾਣ ਔਰਨ ਕੋ ਲਗmaat ਮਨਸਾ ਬਾਚਾ ਕਰਮ ਨਾ ਮੈਂ ਦੇਖੇ ਦੂਜਕ ਜਾਤ ਕਾਮੀ ਕ੍ਰੋਧੀ ਚਾਤੁਰੀ ਬਾਜੀ ਗਰਬੇ ਕਾਮ ਨਿੰਦਾ ਕਰਤੇ ਜਨਮ ਸਰਾਨੂ ਕਬਹੂ ਨਾ ਸਿਮਰਿਉ ਰਾਮ ਕਹ ਕਬੀਰ ਚੇਤਾ ਨਹੀਂ ਮੂਰਖ ਮੁਗਦਗਵਾਰ RAM ਨਾਮ ਜਾਨਿਓ ਨਹੀਂ ਕੈਸੇ ਉਤਰਸ ਪਾਰ ਰਾਗ ਮਾਰੂ ਬਾਣੀ ਜੈ ਦਿਓ ਜਿਓ ਕੀ ਇਕ ਓੰਕਾਰ ਸਤਗੁਰ ਪ੍ਰਸਾਦ ਚੰਦ ਸਤ ਭੇਦਿਆ ਨਾਦ ਸਤ ਪੂਰਿਆ ਸੂਰ ਸਤ ਖੋੜ ਸਾਦਤ ਕੀਆ ਅਬਨ ਬਲ ਤੋੜਿਆ ਅਚਲ ਚਲ ਥਪਿਆ ਘੜ ਘੜਿਆ ਤਾਹ ਆਪਿਓ ਪੀਆ ਮਨ ਆਦ ਗੁਣ ਆਦਿ ਖਾਣਿਆ ਤੇਰੀ ਦੁਬਦਾ ਦ੍ਰਿਸ਼ਟ ਸੁਮਾਨਿਆ ਰਹਾਉ ਅਰਧ ਕੋ ਅਰਧਿਆ ਸਰਧ ਕੋ ਸਰਧਿਆ ਸਲਲ ਕੋ ਸਲਲ ਸੰਮਾਨ ਆਇਆ ਬਦਤ ਜੈ ਦੇਉ ਜੈ ਦੇਵ ਕਉ ਰਮਿਆ ਬ੍ਰਹਮ ਨਿਰਵਾਣ ਲਵਲੀਨ ਪਾਇਆ ਕਬੀਰ ਮਾਰੂ RAM ਸਿਮਰ ਪਛਤਾਹੇਂ ਗਾ ਮਨ पापी जिया रा लोभ करत है आज काल उठ जाहेगा रहाऊ लालच लागे जन्म गवाया माया परम पुलाहेगा तन जोबन का गर्भ ना कीजे कागज ज्यों गल जाहेगा जौं जामे आई केश गह पटके ता दिन किसना बसाहेगा सिमरन भजन दया नहीं कीनी तौ मुख चोटा खाहेगा धर्म राय जब लेखा मांगे क्या मुख लेके जाहेगा कहत कबीर सुन हो रे संत हो साद संगत तर जाहेगा राग मारू वाणी रविदास जी ओ की एक ओankar सतगुरु प्रसाद ਐਸੀ ਲਾਲ ਤੁਝ ਬਿਨ ਕੌਣ ਕਰੈ ਗਰੀਬ ਨਵਾਜ ਗੁਸਈਆ ਮੇਰਾ ਮਾਤਾ ਛਤਰ ਧਰੈ ਰਹਾਉ ਜਾਕੀ ਛੋਤ ਜਗਤ ਕੋ ਲਾਗੇ ਤਾ ਪਰ ਤੁਹੀ ਧਰੈ ਨੀਚ ਹੈ ਉੱਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ ਨਾਮ ਦੇਵ ਕਬੀਰ ਤਲੋਚਨ ਸਦਨਾ ਸੈਨ ਤਰੈ ਕਹਿ ਰਵਦਾਸ ਸੁਨੋ ਰੇ ਸੰਤ ਹੋ ਹਰ ਜੀਉ ਤੇ ਸਬੈ ਸਰੈ ਮਾਰੂ ਸੁਖ ਸਾਗਰ ਸੁਰ ਤਰ ਚਿੰਤਾ ਮਨ ਕਾਮ ਧੇਨ ਬਸ ਜਾ ਕੇ ਰੇ ਚਾਰ ਪਦਾਰਥ ਅਸ਼ਟ ਮਹਾ ਸਿੱਧ ਨਵ ਨਿਦ ਕਰ ਤਲ ਤਾਂ ਕੈ ਹਰ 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 ਨਾ ਜਪਸ ਰਸਨਾ ਅਵਰ ਸਭ ਛਾੜ ਬਚਨ ਰਚਨਾ ਰਹਾਉ ਨਾਨਾ ਖਿਆਨ ਪ੍ਰਾਨ ਬੇਦ ਵਿਦ 34 ਅਸ਼ਰਮਾਹੀ ਵਿਆਸ ਵਿਚਾਰ ਕਹਿਓ ਪਰਮਾਰਥ RAM ਨਾਮ ਸਰਨਾਹੀ ਸਹਜ ਸਮਾਦ ਉਪਾਦ ਰਹਤ ਹੋਏ ਵੱਡੇ ਭਾਗ ਲਿਵ ਲਾਗੀ ਕਹਿ ਰਵਿਦਾਸ ਉਦਾਸ ਦਾਸ ਮਤ ਜਨਮ ਮਰਨ ਭੈ ਭਾਗੀ ਤੁਖਾਰੀ ਸ਼ੰਤ ਮਹੱਲਾ ਪਹਿਲਾ 12 ਮਾਹਾ ਇਕ ਓੰਕਾਰ ਸਤਿਗੁਰ ਪ੍ਰਸਾਦ ਤੂੰ ਸੁਣ ਕਿਰਤ ਕਰਮਾਂ ਪੁਰਬ ਕਮਾਇਆ ਸਿਰ ਸਿਰ ਸੁਖ ਸਹਮਾ ਦੇਹ ਸੋ ਤੂੰ ਭਲਾ ਹਰ ਰਚਨਾ ਤੇਰੀ ਕਿਆ ਗਤ ਮੇਰੀ ਹਰ ਬਿਨ ਘੜੀ ਨਾ ਜੀਵਾ ਪ੍ਰਿਆ ਬਾਜ ਦੇਹਲੀ ਕੋਏ ਨਾ 베ਲੀ ਗੁਰਮਖ ਅੰਮ੍ਰਿਤ ਪੀਵਾ ਰਚਨਾ ਰਾਚ ਰਹੇ ਨਿਰੰਕਾਰੀ ਪ੍ਰਾਪ ਮੰਨ ਕਰਮ ਸੁਕਰਮਾਂ ਨਾਨਕ ਪੰਥ ਨਿਹਾਲੇ ਸਾਧਨ ਤੂੰ ਸੁਣ ਆਤਮ ਰਾਮਾ ਬਾ ਬਿਹਾ ਪ੍ਰਿਉ ਬੋਲੇ ਕੋਕਿਲ ਬਾਣੀਆਂ ਸਾਧਨ ਸਭ ਰਸ ਚੋਲੇ ਅੰਕ ਸਮਾਣੀਆਂ ਹਰ ਅੰਕ ਸਮਾਣੀ ਜਾਂ ਪ੍ਰਭ ਬਾਣੀ ਸਾ ਸੁਹਾਗਣ ਨਾਰੀ ਨਵ ਘਰ ਥਾਪ ਮਹਿਲ ਘਰ ਊਚੋ ਨਿਜ ਘਰ ਵਾਸ ਮਰਾਰੀ ਸਭ ਤੇਰੀ ਤੂੰ ਮੇਰਾ ਪ੍ਰੀਤਮ ਨਿਸ ਬਾਸੁਰ ਰੰਗ 라ਵੇ ਨਾਨਕ ਪ੍ਰਿਉ ਪ੍ਰਿਉ ਚਵੈ ਬਬੀਹਾ ਕੋਕਿਲ ਸ਼ਬਦ ਸੁਹਾਵੇ ਤੂੰ ਸੁਣ ਹਰ ਰਸ ਭਿੰਨੇ ਪ੍ਰੀਤਮ ਆਪਣੇ ਮਨ ਤਨ ਰਵਤਰਵੰਨੇ ਕੜੀ ਨਾ ਬੀਸਰੇ ਕਿਉ ਕੜੀ ਵਿਸਾਰੀ ਹਾਂ ਬਲਿਹਾਰੀ ਹਾਂ ਜੀਵਾ ਗੁਣ ਗਾਈ ਨਾ ਕੋਈ ਮੇਰਾ ਹਾਂ ਕਿਸ ਕੇਰਾ ਹਰ ਬਿਨ ਰਹਿਣ ਨਾ ਜਾਏ ਉਟ ਗਹੀ ਹਰ ਚਰਨ ਨਿਵਾਸੀ ਭਏ ਪਵਿੱਤਰ ਸਰੀਰਾ ਨਾਨਕ ਦ੍ਰਿਸ਼ਟ ਧੀਰਗ ਸੁਖ ਪਾਵੈ ਗੁਰ ਸ਼ਬਦੀ ਮਨ ਠੀਰਾ ਵਰਸੈ ਅੰਮ੍ਰਿਤ ਧਾਰ ਬੂੰਦ ਸੁਹਾਵਣੀ ਸਾਜਨ ਮਿਲੇ ਸਹਿਜ ਸੁਭਾਈ ਹਰਿ ਸਿਉ ਪ੍ਰੀਤ ਬਾਣੀ ਹਰ ਮੰਦਰ ਆਵੈ ਜਾਂ ਪ੍ਰਭ ਭਾਵੈ ਤਾਨੀ ਉ ਭੀ ਗੁਣ ਸਾਰੀ ਘਰ ਘਰ ਕੰਤਰ ਵੈ ਸੁਹਾਗਣ ਹਾਉ ਕਿਉ ਕੰਤ ਵਿਸਾਰੀ ਉਹਨਾਂ ਕੰਨ ਛਾਏ ਬਰਸ ਸੁਪਹਾਏ ਮਨ ਤਨ ਪ੍ਰੇਮ ਸੁਖਾਵੇ ਨਾਨਕ ਵਰਸੈ ਅੰਮ੍ਰਿਤ ਬਾਣੀ ਕਰ ਕਿਰਪਾ ਘਰ ਆਵੇ ਚੇਤ ਬਸੰਤ ਭਲਾ ਭਵਰ ਸੁਹਾਵੜੀ ਬਨ ਫੂਲੇ ਮੰਜ ਭਾਰ ਮੈਂ ਫਿਰ ਘਰ ਬੋਹੜੈ ਫਿਰ ਘਰ ਨਹੀਂ ਆਵੇ ਤਨ ਕਿਉ ਸੁਖ ਪਾਵੇ ਬਿਰਹਿ ਵਿਰੋਧ ਤਨ ਸੀਜੈ ਕੋਕਿਲ ਅੰਬ ਸੁਹਾਵੀ ਬੋਲੇ ਕਿਉ ਦੁਖ ਅੰਕ ਸਹੀਜੈ ਪਵਰ ਭਵੰਤਾ ਫੂਲੀ ਢਾਲੀ ਕਿਉ ਜੀਵਾ ਮਰਮਾਏ ਨਾਨਕ ਚੇਤ ਸਹਿਜ ਸੁਖ ਪਾਵੈ ਜੇ ਹਰ ਵਾਰ ਘਰ ਧਨ ਪਾਏ ਵਿਸਾਖ ਭਲਾ ਸਾਖਾਂ ਵੀਸ ਕਰੀ ਧਨ ਦੇਖੈ ਹਰ ਦੁਆਰ ਆਗੋ ਦਇਆ ਕਰੇ ਕਰੇ ਆਓ ਪਿਆਰੇ ਦੁਤਰ ਤਾਰੇ ਤਉ ਬਨੇ ਅਡ ਨਾ ਮੋਲੋ ਕੀਮਤ ਕੌਣ ਕਰੇ ਤੁਧ ਪਾਵਾਂ ਦੇਖ ਦਿਖਾਵੇ ਢੋਲੂ ਦੂਰ ਨਾ ਜਾਣਾਂ ਅੰਤਰ ਮਾਨਾਂ ਹਰ ਕਾ ਮਹਿਲ ਪਛਾਨਾਂ ਨਾਨਕ ਵੈ ਸਾਖੀ ਪ੍ਰਭ ਪਾਵੈ ਸੁਰਤ ਸ਼ਬਦ ਮਨ ਮਾਨਾਂ ਮਾਹ ਜੇਠ ਭਲਾ ਪ੍ਰੀਤਮ ਕਿਉ ਬਿਸਰੈ ਥਲ ਤਪਹਿ ਸਰ ਭਾਰ ਸਾ ਤਨ ਬਿਨੋ ਕਰੈ ਤਨ ਬਿਨੋ ਕਰੇਂਦੀ ਗੁਣ ਸਾਰੇਂਦੀ ਗੁਣ ਸਾਰੀ ਪ੍ਰਭ ਪਾਵਾਂ ਸਾਚੈ ਮਹਿਲ ਰਹਿ ਬੈਰਾਗੀ ਧਾਵਣ ਦੇਹ ਤਾ ਆਵਾਂ ਨੇ ਮਾਣੀ ਨੇ ਤਾਣੀ ਹਰ ਬਿਨ ਕਿਉ ਪਾਵੈ ਸੁਖ ਮਹਿਲੀ ਨਾਨਕ ਜੀਠ ਜਾਣੈ ਤਿਸ ਜੈਸੀ ਕਰਮ ਮਿਲਾ ਗੁਣ ਗਹਿਲੀ ਅਸਾੜ ਭਲਾ ਸੂਰਜ ਗगन ਤਪੈ ਧਰਤੀ ਦੂਖ ਸਹੈ ਸੁਖੈ ਅਗਨ ਭਖੈ ਅਗਨ ਰਸ ਸੁਖੈ ਮਰੀਐ ਧੁਖੈ ਪੀ ਸੋ ਕੀਰਤਨ ਹਾਰੇ ਰਤ ਫਿਰੈ ਛਾਇਆ ਧਨ ਤਾਕੇ ਤੀਡ ਲਵੈ ਮੰਜਬਾਰੀ ਅਗਣ ਬਾਂਧ ਚੱਲੀ ਦੁਖ ਆਗੇ ਸੁਖ ਤਿਸ ਸਾਚ ਸੰਭਾਲੇ ਨਾਨਕ ਜਿਸਨੋ ਇਹੋ ਮਨ ਦੀਆ ਮਰਨ ਜੀਵਨ ਪ੍ਰਵ ਨਾਲੇ ਸਾਵਨ ਸਰਸ ਮਨਾ ਕਣ ਵਰਸ ਹੈ ਰੋਤੇ ਆਏ ਮੈਂ ਮਨ ਤਨ ਸਹੋ ਭਾਵੇ ਪਿਰ ਪਰਦੇਸ ਸਿਧਾਏ ਪਿਰ ਘਰ ਨਹੀਂ ਆਵੇ ਮਰੀਏ ਹਾਵੇ ਦਮਨ ਚਮਕ ਡਰਾਈ ਸੇਜ अकेਲੀ ਖਰੀ ਦੋਹੇਲੀ ਮਰਨ ਭਿਆ ਦੁਖ ਮਾਏ ਹਰ ਬਿਨ ਨੀਂਦ ਭੂਖ ਕਹੋ ਕੈਸੀ ਕਾਪੜ ਤਨ ਨਾਸ ਖਾਵੇ ਨਾਨਕ ਸਾ ਸੁਹਾਗਣ ਕੰਤੀ ਪਿਰ ਕੈ ਅੰਕ ਸਮਾਵੇ ਪਾਦੋ ਪਰਮ ਕੁਲੀ ਪਰ ਜੋ ਬਨ ਪਛਤਾਣੀ ਜਲਥਲ ਨੀਰ ਭਰੇ ਬਰਸ ਰੁੱਤੇ ਰੰਗ ਮਾਣੀ ਬਰਸੈ ਨਿਸਕਾਲੀ ਕਿਉ ਸੁਖ ਬਾਲੀ ਦਾਦਰ ਮੋਰ ਲਵੰਤੇ ਪ੍ਰਯੋ ਪ੍ਰਯੋ ਚਵੈ ਬਬੀਹਾ ਬੋਲੇ ਪਉੰਗਮ ਫਿਰਹਡ ਸੰਤੇ ਮੱਛਰ ਡੰਗ ਛਾਇਰ ਭਰ ਸੁਭਰ ਬਿਨ ਹਰ ਕਿਉ ਸੁਖ ਪਾਈਐ ਨਾਨਕ ਪੂਛ ਚੱਲੋ ਗੁਰ ਆਪਣੇ ਜਹ ਪ੍ਰਭ ਤਹ ਹੀ ਜਾਈਐ ਹਸਨ ਆਉ ਪਿਰਾ ਸਾਤਨ ਝੂਰ ਮੁਈ ਤਾਂ ਮਿਲੀਐ ਪ੍ਰਭ ਮੇਲੇ ਦੂਜੈ ਭਾਇ ਖੂਈ ਝੂਠ ਵੇ ਗੁੱਤੀ ਤਾਂ ਪਿਰ ਮੁਤੀ ਕੁਕਾ ਕਾਹਾ ਸੇ ਫੁੱਲੇ ਅੱਗੇ ਘਾਮ ਪਿਛੈ ਰੁਤ ਜਾਡਾ ਦੇਖ ਚਲਤ ਮਨ ਡੋਲੇ ਦੇਹ ਦੀ ਸੁਸਾਖ ਹਰੀ ਹਰਿਆਵਲ ਸਹਿਜ ਪੱਕੈ ਸੋ ਮੀਠਾ ਨਾਨਕ ਅਸ ਸੁਨ ਮਿਲੋ ਪਿਆਰੇ ਸਤਿਗੁਰ ਭਏ ਵਸੀਠਾ ਕਤਕ ਕੀਰਤ ਪਇਆ ਜੋ ਪ੍ਰਭ ਭਾਇਆ ਦੀਪਕ ਸਹਿਜ ਬਲੈ ਤਤ ਜਲਾਇਆ ਦੀਪਕ ਰਸ ਤੇਲੋ ਧਨ ਪਿਰ ਮੇਲੋ ਤਨ ਅਮਾ ਹੈ ਸਰਸੀ ਅਵਗਣ ਮਾਰੀ ਮਰੈ ਨਾ ਸੀਜੈ ਗੁਣ ਮਾਰੀ ਤਾਂ ਮਰਸੀ ਨਾਮ ਭਗਤ ਦੇ ਨਿਜ ਘਰ ਬੈਠੇ ਅਜੋ ਤਣਾੜੀ ਆਸਾ ਨਾਨਕ ਮਿਲੋ ਕਪਟ ਦਰ ਖੁੱਲੋ ਏਕ ਘੜੀ ਖਟ ਮਾਸਾ ਮੰਗਰਵਾਹੋ ਭਲਾ ਹਰ ਗੁਣ ਅੰਕ ਸਮਾਵੇ ਗੁਣਵੰਤੀ ਗੁਣ ਰਵੈ ਮੈਂ ਫਿਰ ਨਿਸ਼ਚਲ ਭਾਵੇ ਨਿਸ਼ਚਲ ਚਤਰ ਸੁਜਾਨ ਬਧਾਤਾ ਚੰਚਲ ਜਗਤ ਸੁਬਾਇਆ ਗਿਆਨ ਧਿਆਨ ਗੁਣ ਅੰਕ ਸਮਾਣੀ ਪ੍ਰਭ ਭਾਣੇ ਤਾਂ ਪਾਇਆ ਗੀਤ 나ਦ ਕਵਿੱਤ ਕਵੇ ਸੁਣ RAM ਨਾਮ ਦੁਖ ਭਾਗੈ ਨਾਨਕ ਸਾ ਤਨ ਨਾਹ ਪਿਆਰੀ ਅਬ ਭਗਤੀ ਪੇਰੇ ਆਗੈ ਪੋਖ ਤਖਾਰ ਪੜੈ ਵਣ ਤ੍ਰਿਣ ਰਸ ਸੁਖੈ ਆਵਤ ਕੀ ਨਾਹੀ ਮਨ ਤਨ ਵਸਹਿ ਮੁਖਿ ਮਨ ਤਨ ਰਵ ਰਹਿਆ ਜਗ ਜੀਵਨ ਗੁਰ ਸ਼ਬਦ ਦੀ ਰੰਗਮਾਣੀ ਅੰਦਰ ਜੇਰ ਜਿ ਸੇਤਜ ਉਤਪੁਜ ਕਟ ਕਟ ਜੋਤ ਸਮਾਣੀ ਦਰਸ਼ਨ ਦੇਹੁ ਦਇਆਪਤਿ ਦਾਤੇ ਗਤ ਪਾਵੋ ਮਤ ਦੇਹੁ ਨਾਨਕ ਰੰਗ ਰਵੈ ਰਸ ਰਸੀਆ ਹਰਿ ਸਿਓ ਪ੍ਰੀਤ ਸਨੇਹੋ ਮਾਗ ਪਨੀਤ ਭਈ ਤੀਰਥ ਅੰਤਰ ਜਾਣਿਆ ਸਾਜਨ ਸਹਿਜ ਮਿਲੇ ਗੁਣ ਗਹਿ ਅੰਕ ਸਮਾਨਿਆ ਪ੍ਰੀਤਮ ਗੁਣ ਅੰਕੇ ਸੁਣ ਪ੍ਰਭ ਬੰਕੇ ਤੁਧ ਭਾਵਾਂ ਸਰਨਾਵਾਂ ਗੰਗ ਜਮਨ ਤਹ ਬੇਣੀ ਸੰਗਮ ਸਾਤ ਸਮੁੰਦ ਸਮਾਵਾਂ ਪੁੰਨ দান ਪੂਜਾ ਪਰਮੇਸ਼ਰ ਜੁਗ ਜੁਗ ਏਕੋ ਜਾਤਾ ਨਾਨਕ 마ਗ ਮਹਾਰਸ ਹਰ ਜਪ ਅਤ 63 ਤੀਰਥ ਨਾਤਾ ਹਲਗੋਨ ਮਨਰਹਸੀ ਪ੍ਰੇਮ ਸੁਭਾਇ ਆਨੰਦਨ ਰਹਸ ਭਾਇ ਆਪ ਗੁਆਇਆ ਮਨ ਮੋਹ ਚ ਕਾਇਆ ਜਾਂ ਤਿਸ ਫਾਇਆ ਕਰ ਕਿਰਪਾ ਘਰ ਆਉ ਬਹੁਤੇ ਵੇਸ ਕਰੀ ਪਿਰ ਬਾਜੂ ਮਹਿਲੀ ਲਹਾ ਨਾ ਥਾਂ ਹਾਰ ਡੋਰ ਰਸ ਪਾਟ ਪਟੰਬਰ ਪਿਰ ਲੋੜੀ ਸ਼ਿੰਗਾਰੀ ਨਾਨਕ ਮੇਲ ਲਈ ਗੁਰ ਆਪਣੈ ਕਾਰਵਾਰ ਪਾਇਆ ਨਾਰੀ ਬੇਦਸ ਮਹਾਰੂਤੀ ਥਿੱਤੀ ਵਾਰ ਭਲੇ ਕੜੀ ਮੂਰਤ ਪਲ ਸਾਚੀ ਆਏ ਸਹਿਜ ਮਿਲੇ ਪ੍ਰਭ ਮਿਲੇ ਪਿਆਰੀ ਕਾਰਜ ਸਾਰੇ ਕਰਤਾ ਸਭ ਬਿਦ ਜਾਣ ਜਿਨ ਸਿੰਗਾਰ ਰੀਤ ਸਹਿ ਪਿਆਰੀ ਮੇਲ ਭਿਆ ਰੰਗ ਮਾਨ ਕਰ ਸੇਜ ਸੁਹਾਵੀ ਜਾਂ ਫਿਰ 라ਵੀ ਗੁਰਮਖ ਮਸਤਕ ਭਾਗੋ ਨਾਨਕ ਐਨ ਸਰਾਵੈ ਪ੍ਰੀਤਮ ਹਰ ਵਾਰ ਫਿਰ ਸੁਹਾਗੂ